ਜਦੋਂ ਮਹਾਰਾਜ ਜਾਮਨੀ ਸਾਹਿਬ ਫਿਰੋਜ਼ਪੁਰ ਕੋਲੇ ਗਏ, ਇੱਥੇ ਬਟੇਰਾ ਹੈ, ਬਟੇਰੇ ਨੂੰ ਫੜ ਲਿਆ, ਰੇਤਲੇ ਟਿੱਬੇ ਸਨ, ਹੱਥ ਵਿੱਚ ਬਾਜ ਹੈ, ਕਦੋਂ ਦਾ ਬਾਜ ਰੱਖਿਆ ਕਲਗੀਧਰ ਨੇ। ਬਾਜ ਨੂੰ ਬਟੇਰੇ ਤੇ ਝਪਟ ਮਰਾ ਕੇ ਕੋਲੇ ਫੜ ਕੇ ਨਾ ਬਾਜ ਕੋਲੋਂ ਬਟੇਰੇ ਦੇ ਚੁੰਝਾ ਮਰਾ ਮਰਾ ਕੇ ਬਟੇਰੇ ਦਾ ਮਾਸ ਖਵਾ ਰਹੇ ਮਹਾਰਾਜ। ਬਾਜ ਦਾ ਸੁਭਾਅ ਜਿਉਂਦੇ ਜੀਵ ਨੂੰ ਮਾਰ ਕੇ ਫੇਰ ਖਾਂਦਾ, ਮਾਰਦਾ ਨਹੀਂ, ਜਿਉਂਦੇ ਦੇ ਚੁੰਝਾ ਮਾਰ ਮਾਰ ਉਹਦਾ ਮਾਸ ਖਾਂਦਾ। ਸਿੱਖ ਕਹਿਣ ਲੱਗੇ, ਮਹਾਰਾਜ ਜੀਵ ਕੌਤਕ ਹੈ ਤੁਹਾਡਾ ਬਾਜ, ਇਹ ਜੀਵ ਹੱਤਿਆ। ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਬਟੇਰਾ ਨਾ, ਇਹ ਜ਼ਿਮੀਂਦਾਰ ਸੀ ਪਿਛਲੇ ਜਨਮ ਵਿੱਚ। ਇਹ ਬਾਜ ਜਿਹੜਾ ਸਾਡਾ, ਇਹ ਬ੍ਰਾਹਮਣ ਬਾਣੀਆਂ ਸੀ। ਇਹ ਸਿੱਖ ਨੇ ਇਹਦੇ ਕੋਲੋਂ, ਇਹ ਜ਼ਿਮੀਂਦਾਰ ਨੇ ਕਰਜ਼ਾ ਲਿਆ। ਕਰਜ਼ਾ ਲੈਣ ਵਕਤ ਬ੍ਰਾਹਮਣ ਨੂੰ ਸ਼ਾਦੀ ਜਾਮਨੀ ਕਿਹਦੀ ਦਿੱਤੀ? ਸਾਡੀ। ਕਿ ਮਹਾਰਾਜ ਹੇ ਬ੍ਰਾਹਮਣ, ਹੇ ਸ਼ਾਹੂਕਾਰ, ਤੂੰ ਮੈਨੂੰ ਕਰਜ਼ਾ ਦੇ ਦੇ, ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਜਾਮਨੀ ਲਿਖਾਉਣਾ ਕਿ ਮੈਂ ਤੇਰਾ ਕਰਜ਼ਾ ਪੂਰੀ ਇਮਾਨਦਾਰੀ ਨਾਲ ਪੂਰਾ ਇੱਕ ਇੱਕ ਪੈਸਾ ਮੋੜਾਂਗਾ। ਜੇ ਮੈਂ ਨਾ ਮੋੜਾਂ ਨਾ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਿੱਚ ਜਾਮਨ ਹੈ। ਮਹਾਰਾਜ ਕਹਿੰਦੇ ਸਾਡੀ ਜਾਮਨੀ ਲੈ ਕੇ ਕਰਜ਼ਾ ਲਿਆ ਤੇ ਬਾਅਦ ਵਿੱਚ ਲਾਲਚ ਵਿੱਚ ਆ ਕੇ ਬ੍ਰਾਹਮਣ ਨੂੰ ਡਰਾਤਾ। ਬ੍ਰਾਹਮਣ ਵਿਚਾਰੇ ਡਰ ਡੁਰ ਜਾਂਦੇ ਆ ਬਾਣੀਏ ਲੋਕ, ਉਹਦੇ ਮਗਰ ਡੰਡਾ ਲੈ ਕੇ ਪੈ ਗਿਆ, ਦੌੜ ਜਾ, ਤੈਨੂੰ ਬਾਹਮਣਾ ਕਿਹੜਾ ਤੇਰਾ ਕਰਜ਼ਾ ਦੇਣਾ। ਤੋ ਕਹਿੰਦੇ ਫੇਰ ਨਾ ਇਹ ਵਿਚਾਰਾ ਬ੍ਰਾਹਮਣ ਸਾਰੀ ਜ਼ਿੰਦਗੀ ਮਨ ਵਿੱਚ ਇੱਕੋ ਰਿਹਾ ਵੀ ਜੱਟ ਮੁੱਕਰ ਗਿਆ, ਕਰਜ਼ਾ ਲੈ ਕੇ ਇੰਨੇ ਪੈਸੇ ਲਏ, ਹੌਕੇ ਨਾਲ ਮਰ ਗਿਆ। ਹੁਣ ਕਹਿੰਦੇ ਅਸੀਂ ਇਹਦੀ ਜਾਮਨੀ ਦੇਣੀ ਸੀ, ਇਹਨੂੰ ਫਿਰ ਬਾਜ ਦੀ ਜੂਨ ਦਿੱਤੀ, ਇਹ ਸਾਡੇ ਕੋਲੇ ਆਇਆ। ਇਹ ਜ਼ਿਮੀਂਦਾਰ ਬਣਿਆ ਬਟੇਰਾ, ਇਸ ਇਲਾਕੇ ਵਿੱਚ ਭਟਕਦਾ ਫਿਰਦਾ ਰਿਹਾ। ਜਿਵੇਂ ਇਹਨੇ ਇਹਦਾ ਮਾਸ, ਇਹਦੀ ਕਮਾਈ ਸੀ ਨਾ। ਹੁਣ ਜਿਹੜਾ ਬੰਦਾ ਤੁਹਾਨੂੰ ਕੋਈ ਕਰਜ਼ਾ ਦਿੰਦਾ, ਪੈਸੇ ਦਿੰਦਾ, ਭਾਈ ਉਹਦੀ ਕਮਾਈ ਹੁੰਦੀ ਹੈ। ਉਹਨੇ ਕਿੰਨੀ ਮੁਸ਼ੱਕਤ ਕਰਕੇ ਕਰਜ਼ਾ ਦੇਣਾ ਹੁੰਦਾ, ਤੁਹਾਡਾ ਔਖਾ ਟਾਈਮ ਸਾਰਨਾ, ਤੁਹਾਡੀ ਮਦਦ ਕਰਨੀ, ਤੁਹਾਡੀ ਸਹਾਇਤਾ ਕਰਨੀ। ਜਿਸ ਭਾਉ ਸੇ ਲੇਵੈ ਉਸ ਤੇ ਦੁਗਣੋ ਭਾਉ ਕਰ ਮੋੜੈ, ਰਹਿਤਨਾਮੇ ਦੇ ਬਚਨ। ਆਪਾਂ ਕੀ ਹੈ, ਲੈਣ ਵੇਲੇ ਸਾਡੀਆਂ ਅੱਖਾਂ ਹੋਰ ਹੁੰਦੀਆਂ, ਦੇਣ ਵੇਲੇ ਸਾਡੀਆਂ ਅੱਖਾਂ ਬਦਲ ਜਾਂਦੀਆਂ। ਲੈਣ ਵੇਲੇ ਜਿਹੜੀ ਅੱਖ ਹੈ ਨਾ, ਦੇਣ ਵਾਲੇ ਉਸ ਵਿੱਚ ਦਸ ਗੁਣਾ ਵੱਧ ਸ਼ਰਮ ਹੋਣੀ ਚਾਹੀਦੀ ਹੈ। ਸਮੇਂ ਸਿਰ ਮੋੜੇ, ਬਾਰ-ਬਾਰ ਧੰਨਵਾਦ ਕਰੇ, ਕਦੇ ਅਮਾਨਤ 'ਚ ਖਿਆਨਤ ਨਾ ਕਰੇ। ਮਹਾਰਾਜ ਕਹਿੰਦੇ ਮੁੱਕਰ ਗਿਆ, ਹੁਣ ਇਹਦੇ ਮਨ ਵਿੱਚ ਇੱਛਾ ਸੀ, ਹੁਣ ਕਹਿੰਦੇ ਉਹ ਮਾਸ ਖੁਆ ਕੇ ਨਾ ਬਟੇਰੇ ਦਾ, ਇਹਦਾ ਲੇਖਾ ਨਿਬੇੜਿਆ। ਕਹਿੰਦੇ ਬਾਜ ਬਾਜ ਕੋਲੋਂ ਬ੍ਰਾਹਮਣ ਦਾ ਲੇਖਾ ਚੁਕਾਇਆ ਮਹਾਰਾਜ ਕਹਿੰਦੇ। ਹੁਣ ਸਾਧ ਸੰਗਤ ਜੀ, ਇਹ ਤਾਂ ਉਧਾਰ ਕਰ ਰਹੇ ਆ ਗੁਰੂ ਸਾਹਿਬ, ਉੱਥੇ ਮਾਸ ਖਾ ਰਹੇ ਆ।